ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਚਕੂਲਾ ਤੋਂ, ਜਿੱਥੇ ਸਕੇਤੜੀ ਮੰਦਿਰ ਦੇ ਵਿੱਚ ਇੱਕ ਨੌਜਵਾਨ ਤੇ ਨਕਾਬਪੋਸ਼ਾਂ ਨੇ ਕਰੀਬ ਛੇ ਰਾਉਂਡ ਫਾਇਰ ਕੀਤੇ ਨੇ। ਨੌਜਵਾਨ ਆਪਣੀ ਮਾਂ ਦੇ ਨਾਲ ਮੰਦਿਰ ਵਿੱਚ ਮੱਥਾ ਟੇਕਣ ਆਇਆ ਹੋਇਆ ਸੀ। ਇਸ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਤੋਂ।
ਕੇਤੜੀ ਦੇ ਅੰਦਰ ਅਮਿਤ ਸ਼ਰਮਾ ਨਾਂ ਦਾ ਇਹ ਜਿਹੜਾ ਬਾਊਂਸਰ ਸੀਗਾ, ਇਹ ਮੱਥਾ ਟੇਕਣ ਗਿਆ ਸੀ। ਉੱਥੇ ਦੋ ਨਕਾਬਪੋਸ਼ਾਂ ਨੇ ਜਿਹੜੇ ਸਵਿਫਟ ਕਾਰ ਚ ਆਏ ਸੀ, ਉਹਨਾਂ ਨੇ ਇਹਦੇ ਤੇ ਅਟੈਕ ਕੀਤਾ ਹੈਗਾ। ਮੰਨਿਆ ਜਾ ਰਿਹਾ ਕਿ ਵਿੱਕੀ ਗੌਂਡਰ ਗੈਂਗ ਦਾ ਕੰਮ ਹੋ ਸਕਦਾ, ਕਿਉਂਕਿ ਕਾਫੀ ਸਮਾਂ ਪਹਿਲਾਂ ਵਿੱਕੀ ਗੌਂਡਰ ਨੇ ਧਮਕੀ ਦਿੱਤੀ ਸੀਗੀ, ਕਿਉਂਕਿ ਆਪਸ ਜਿਹੜੀ ਗੁੱਟਬਾਜ਼ੀ ਹੁੰਦੀ ਹੈ, ਕਿਉਂਕਿ ਇਹ ਬਾਊਂਸਰਾਂ ਦਾ ਗਰੁੱਪ ਚਲਾਉਂਦਾ ਸੀਗਾ ਔਰ ਇਹ ਵੀ ਕੋਸ਼ਿਸ਼ ਕਰਦਾ ਸੀ। ਮੋਹਾਲੀ 'ਚ ਜਿਹੜੀ ਫਾਇਰਿੰਗ ਹੋਈ ਸੀ, ਉਹਦੇ 'ਚ ਵੀ ਅਮਿਤ ਸ਼ਰਮਾ ਦਾ ਨਾਂ ਆਇਆ ਸੀਗਾ। ਤਾਂ ਕਿਤੇ ਨਾ ਕਿਤੇ ਪੁਲਿਸ ਇਹਨੂੰ ਇਸ ਤਰ੍ਹਾਂ ਦੇਖ ਰਹੀ ਹੈ, ਹਾਲਾਂਕਿ ਔਨ ਰਿਕਾਰਡ ਨਹੀਂ ਪੁਲਿਸ ਕਹਿ ਰਹੀ, ਆਫ the record police ਇਹ ਕਹਿ ਰਹੀ ਹੈ ਕਿ ਇਹ ਉਸੇ ਤਰ੍ਹਾਂ ਦੀ ਇੱਕ ਗੈਂਗਵਾਰ ਹੋ ਸਕਦੀ ਹੈ। ਉਸੇ ਤਰ੍ਹਾਂ ਦਾ ਇੱਕ ਜੋ ਵਿੱਕੀ ਗੌਂਡਰ ਦਾ ਤਰੀਕਾ ਹੀ ਇਹ ਹੈ ਕਿ ਬਹੁਤ ਸਾਰੇ ਲੋਕ ਨੇ ਪਿਛਲੇ ਦਿਨਾਂ ਦੇ ਅੰਦਰ ਐਲੀਮੀਨੇਟ ਕਰਵਾਏ ਨੇ, ਗੁਰਦਾਸਪੁਰ ਦੇ ਅੰਦਰ ਵੀ ਅਸੀਂ ਦੇਖਿਆ, ਹੋਰਾਂ ਥਾਵਾਂ ਤੇ ਵੀ। ਤਾਂ ਪੁਲਿਸ ਇਹਨੂੰ ਇਸੇ ਮਾਮਲੇ ਨਾਲ ਜੋੜ ਕੇ ਦੇਖ ਰਹੀ ਹੈ। ਦੇਖਦੇ ਹੁਣ ਆਉਣ ਵਾਲੀ ਇਨਵੈਸਟੀਗੇਸ਼ਨ 'ਚ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ।
ਤਾਂ ਇਸ ਮਾਮਲੇ ਦੇ ਵਿੱਚ ਵਿੱਕੀ ਗੌਂਡਰ ਗੈਂਗ ਦਾ ਹੱਥ ਸਾਹਮਣੇ ਆ ਰਿਹਾ ਹੈ। ਤੁਹਾਨੂੰ ਨਿਊਜ਼ਰੂਮ ਦੇ ਵਿੱਚ ਇਸ ਖਬਰ ਦੇ ਹੋਰ ਪਹਿਲੂ ਵੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਨਾਲ ਸੇਵਾ ਸਿੰਘ ਨਿਊਜ਼ਰੂਮ ਤੋਂ ਜੁੜ ਗਏ ਨੇ। ਸੇਵਾ ਸਿੰਘ, ਪਹਿਲਾਂ ਇਹ ਗੈਂਗ ਵਾਰ ਜਿਹੜੀ ਸੀਗੀ ਪੰਜਾਬ ਦੇ ਵਿੱਚ ਸੀਗੀ ਤੇ ਹੁਣ ਇਹ ਪੰਚਕੂਲਾ ਦੇ ਵਿੱਚ ਵੀ ਪਹੁੰਚ ਚੁੱਕੀ ਹੈ।
ਬਿਲਕੁਲ, ਵੇਖੋ, ਇਹ ਜਿਹੜਾ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਣ ਤੋਂ ਪਹਿਲਾਂ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ ਉਹ ਨਸ਼ਿਆਂ ਦੀ ਸੀ, ਦੂਜੀ ਸੀ ਅਮਨ ਕਾਨੂੰਨ ਦੀ ਜਿਹੜੀ ਹਾਲਤ ਸੀ ਬਿਲਕੁਲ ਵਿਗੜੀ ਹੋਈ ਸੀ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਵੱਡੇ ਇਹਨਾਂ ਨੇ ਦਾਅਵੇ ਕੀਤੇ ਸਨ ਕਿ ਨਸ਼ਿਆਂ ਨੂੰ ਇੱਕ ਮਹੀਨੇ 'ਚ ਤੇ ਗੈਂਗਸਟਰਾਂ ਨੂੰ ਜਿਹੜੀ ਨੱਥ ਪਾਈ ਜਾਏਗੀ। ਪੰਜਾਬ ਦੇ ਵਿੱਚ ਜਿਹੜੇ ਅਜੇ ਵੀ ਸੱਠ ਵੱਡੇ ਗਰੋਹ ਜਿਹੜੇ ਗੈਂਗਸਟਰ ਨੇ ਉਹ ਸਰਗਰਮ ਨੇ ਔਰ ਇਹਨਾਂ ਦੇ ਪੰਜ ਸੌ ਦੇ ਕਰੀਬ ਮੈਂਬਰ ਨੇ ਜਿਹੜੇ ਲੁੱਟਾਂ ਖੋਹਾਂ ਕਰਦੇ ਨੇ ਔਰ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਹੱਥ ਨਸ਼ਿਆਂ ਦੇ ਜਿਹੜਾ ਰੈਕਟ ਏ ਉਹਦੇ ਵਿੱਚ ਵੀ ਜੁੜਿਆ ਹੋਇਆ। ਪਰ ਅਜੇ ਵੀ ਕੈਪਟਨ ਨੇ ਘੱਟੋ ਘੱਟ ਕੋਈ ਇਹੋ ਜਿਹੀ ਨੀਤੀ ਨਹੀਂ ਉਲੀਕੀ ਜਿਹਦੇ ਤੋਂ ਅਸੀਂ ਕਹਿ ਸਕਦੇ ਹਾਂ ਕਿ ਇਹ ਇਹਨਾਂ ਨੂੰ ਨੱਥ ਆਉਣ ਵਾਲੇ ਸਮੇਂ ਦੇ ਵਿੱਚ ਪੈ ਗਈ। ਸਗੋਂ ਕੈਪਟਨ ਸਰਕਾਰ ਆਉਣ ਤੋਂ ਬਾਅਦ ਹੀ ਵੇਖੀਏ ਤੇ ਚੰਡੀਗੜ੍ਹ ਦੇ ਆਲੇ ਦੁਆਲੇ ਤਿੰਨ ਚਾਰ ਵੱਡੀਆਂ ਘਟਨਾਵਾਂ ਜਿਹੜੀਆਂ, ਇੱਕ ਚੰਡੀਗੜ੍ਹ ਦੇ ਅੰਦਰ ਵੀ ਜਿਹੜੀ ਇਹ ਵਾਪਰੀ ਅਠੱਤੀ ਸੈਕਟਰ ਦੇ ਵਿੱਚ ਇਹ ਕਤਲ ਹੋਏ ਨੇ। ਇਸ ਗੱਲ ਕਰਕੇ ਜਿਹੜਾ ਗੈਂਗਸਟਰਾਂ ਦਾ ਹੌਸਲਾ ਮੈਨੂੰ ਤਾਂ ਐਂ ਲੱਗਦਾ ਕੈਪਟਨ ਸਰਕਾਰ ਆਉਣ ਤੋਂ ਬਾਅਦ ਹੋਰ ਹੀ ਬੁਲੰਦ ਹੋਇਆ।
ਤਾਂ ਹੁਣ ਗੈਂਗਵਾਰ ਪੰਜਾਬ ਤੋਂ ਹਰਿਆਣਾ ਦੇ ਵਿੱਚ ਸ਼ਾਮਲ ਹੋ ਚੁੱਕੀ ਹੈ। ਇਸ ਮਾਮਲੇ ਦੇ ਉੱਤੇ ਤੁਹਾਨੂੰ ਲਗਾਤਾਰ ਅਪਡੇਟ ਦਿੰਦੇ ਰਹਾਂਗੇ ABP Sanjha ਦੇ ਨਿਊਜ਼ਰੂਮ ਤੋਂ। ਤੁਸੀਂ ਵੇਖਦੇ ਰਹੋ ABP Sanjha.